ਜੇ ਤੁਸੀਂ ਨਾਮ ਭਜਨ ਕਰਦੇ ਹੋ, ਤੁਹਾਡਾ ਮਨ ਸ਼ਾਂਤ ਹੁੰਦਾ ਹੈ। ਥੋੜੇ ਧਨ 'ਚ ਵੀ ਸਬਰ, ਔਰ ਜਿਹੜਾ ਬੰਦਾ ਨਾਮ ਜਪਦਾ, ਉਹਨੂੰ ਕਦੇ ਫਜ਼ੂਲ ਖਰਚਾ ਨਹੀਂ, ਜਿਵੇਂ ਬਿਮਾਰੀਆਂ ਦਾ, ਲੜਾਈ ਝਗੜੇ ਦਾ। ਮੈਂ ਬਹੁਤ ਬੰਦੇ ਦੇਖੇ ਜਿਹੜੇ ਭਜਨ ਕਰਨ ਵਾਲੇ ਆ, ਪਰਮੇਸ਼ਰ ਉਹਨਾਂ ਦੇ ਇੰਨੀ ਕਿਰਪਾ ਕਰਕੇ ਰੱਖਦਾ, ਉਹਨਾਂ ਦਾ ਧਨ ਕਦੇ ਮਿਸਯੂਜ਼ ਨਹੀਂ ਹੁੰਦਾ, ਗਲਤ ਜਗ੍ਹਾ ਨਹੀਂ ਲੱਗਦਾ। ਉਹ ਥੋੜੇ ਧਨ ਵਿੱਚ ਬਹੁਤਾ ਬਚਾ ਲੈਂਦੇ ਨੇ। ਨਾਮ ਬਰਕਤ ਪਾ ਦਿੰਦਾ ਹੈ ਔਰ ਇਨਾਮ ਮਿਲਦਾ। ਕਿਵੇਂ ਹੈ ਸੇਵਾ ਕਰਿਆ, ਆਖੋ ਸਤਨਾਮ। ਜਦੋਂ ਤੁਸੀਂ ਸੇਵਾ ਕਰੋਗੇ, ਜਦੋਂ ਤੁਸੀਂ ਗੁਰੂ ਮਹਾਰਾਜ ਦੇ ਦਰ ਝਾੜੂ ਲਾਓਗੇ, ਭਾਂਡੇ ਮਾਂਜੋਗੇ, ਸਤਿਗੁਰ ਖੁਸ਼ ਹੋ ਕੇ ਨਾਮ ਦਿੰਦੇ ਹਨ, ਤਰੁੱਟ ਕੇ ਨਾਮ ਦਿੰਦੇ ਹਨ, ਸੇਵਾ ਵਾਲੇ ਨੂੰ ਨਾਮ ਦਿੰਦੇ ਹਨ। ਕਈਆਂ ਦਾ ਵਿਚਾਰ ਹੁੰਦਾ ਵੀ ਜੇ ਸੁਖੀ ਹੋਣਾ ਨਾ, ਜਿੰਨੇ ਮਿੱਤਰ ਦੋਸਤ ਮੈਨੂੰ ਜ਼ਿਆਦਾ ਜਾਣ, ਮੈਂ ਬੰਦਾ ਸੁਖੀ ਆ। ਹਾ ਕਬੀਰ ਜੀ ਨੇ ਇਹ ਵੀ ਗੱਲ ਸਮਝਾਈ, ਉਹ ਦੁਨੀਆ ਦੇ ਲੋਕੋ, ਇਹ ਸੰਸਾਰ ਹੈ ਜੋ ਅੱਜ ਤੁਹਾਡਾ ਮਿੱਤਰ ਹੈ, ਕੱਲ੍ਹ ਨੂੰ ਸਾਡਾ ਦੁਸ਼ਮਣ ਆ। ਜਿਹਨੂੰ ਤੁਸੀਂ ਅੱਜ ਦੁਸ਼ਮਣ ਸਮਝੀ ਬੈਠੇ ਉਹ ਕਦੇ ਮਿੱਤਰ ਬਣ ਜਾਣਾ। ਸਦਾ ਹੀ ਦੁਸ਼ਮਣੀ ਨਹੀਂ ਨਿਭਦੀ, ਸਦਾ ਹੀ ਮਿੱਤਰਤਾ ਨਹੀਂ ਨਿਭਦੀ। ਇਹ ਵਿਚਾਰਾਂ ਦਾ ਟਕਰਾਅ ਹੈ। ਅੱਜ ਵਿਚਾਰ ਮਿਲ ਰਹੇ ਨੇ, ਬੜੀ ਲੰਬੀ ਦੋਸਤੀ ਹੈ। ਵਿਚਾਰ ਮਿਲਣੇ ਬੰਦ ਹੋ ਗਏ, ਉਸੇ ਵਕਤ ਦੁਸ਼ਮਣੀ ਵਿੱਚ ਬਦਲ ਜਾਣਾ। ਇਸ ਕਰਕੇ ਇਹ ਚੀਜ਼ ਛੱਡ ਦਿਓ ਵੀ ਮੇਰੇ ਤਾਂ ਦੋਸਤੀ ਜਿੰਨੀ ਜ਼ਿਆਦਾ ਹੋਏਗੀ, ਮੈਂ ਬੜਾ ਸੁਖੀ ਹੋਵਾਂਗਾ। ਕਬੀਰ ਜੀ ਨੇ ਮੋਹਰ ਲਾ ਕੇ ਇਹ ਗੱਲ ਸਮਝਾਈ ਕਿ ਕਬੀਰ ਸੁਖ ਨਾ ਇਹ ਜਗ ਕਰੇ ਜੋ ਬਹੁਤੇ ਮੀਤ, ਜਿੰਨੇ ਮਰਜ਼ੀ ਮਿੱਤਰ ਬਣਾ ਲਈਏ, ਨਹੀਂ ਸੁੱਖ। ਫਿਰ ਸੁੱਖ ਕਿਵੇਂ ਹਮ ਮਹਾਰਾਜ? ਦੱਸਦੇ ਜੋ ਚਿੱਤ ਰੱਖੈ ਇੱਕ ਸਿਉ ਤੇ ਸੁਖ ਪਾਵੀ ਨੀਤ। ਉਹ ਨਿਤ ਸੁਖ ਪਾਉਂਦੇ ਜਿਨ੍ਹਾਂ ਦਾ ਚਿੱਤ ਇੱਕ ਨਾਲ ਲੱਗਿਆ ਹੋਇਆ। ਇੱਥੇ ਗੱਲ ਇੱਕ ਦੇ ਨਾਮ ਦੀ ਇਹ ਹੈ, ਜਦੋਂ ਤੁਸੀਂ ਨਾਮ ਨਾਲ ਜੁੜ ਗਏ, ਸੁਖੀ। ਭਾਈ ਮੱਤੀ ਦਾਸ, ਸੱਤੀ ਦਾਸ, ਦਿਆਲ ਦਾਸ ਜੀ ਨੇ ਸ਼ਹੀਦੀ ਦਿੱਤੀ ਚਾਂਦਨੀ ਚੌਂਕ ਵਿੱਚ, ਇੱਕ ਨਾਲ ਜੁੜੇ ਹੋਏ ਆ ਗੁਰੂ ਤੇਗ ਬਹਾਦਰ ਦੇ ਚਰਨਾਂ ਨਾਲ, ਸੱਚ ਨਾਲ ਜੁੜੇ ਹੋਏ, ਸੱਚ ਪੱਲੇ ਹੈ। ਦੇਖੋ, ਆਰੇ ਦੇ ਨਾਲ ਭਾਈ ਮੱਤੀ ਦਾਸ ਨੂੰ ਚੀਰਿਆ ਗਿਆ ਤੇ ਉਹ ਆਰਾ ਵੀ ਉਹਨਾਂ ਨੂੰ ਦੁਖੀ ਨਾ ਕਰ ਸਕਿਆ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ ਤੇ ਸ਼ਹੀਦ ਕਰ ਦਿੱਤਾ ਗਿਆ। ਉਹ ਬਲਦਾ ਸੜਦਾ ਪਾਣੀ ਉਸ ਦੇਗ ਦਾ ਭਾਈ ਦਿਆਲਾ ਜੀ ਨੂੰ ਦੁਖੀ ਨਾ ਕਰ ਸਕਿਆ, ਉਹਨਾਂ ਦਾ ਸੁੱਖ ਨਾ ਖੋ ਸਕਿਆ। ਇਦਾਂ ਹੀ ਭਾਈ ਮੱਤੀ ਦਾਸ ਦਾ ਸੁੱਖ ਗਵਾਚਿਆ ਨਹੀਂ, ਦੁਖੀ ਨਹੀਂ ਹੋਏ। ਤੇ ਅੱਗੇ ਤੁਸੀਂ ਦੇਖੋ, ਰੂੰ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਭਾਈ ਸੱਤੀ ਦਾਸ ਨੂੰ, ਤੇ ਉਹ ਸੱਤੀ ਦਾਸ ਦੇ ਰੂੰ ਦੇ ਵਿੱਚ ਦਮ ਘੁੱਟ ਰਿਹਾ ਹੈ, ਬੇਚੈਨੀ ਵੱਧ ਰਹੀ ਹੈ, ਪਰ ਚਿੱਤ ਇੱਕ ਦੇ ਚਰਨਾਂ ਨਾਲ ਲੱਗਿਆ ਤੇ ਸੁਖੀ। ਦੁੱਖ ਵੀ ਦੁਖੀ ਨਹੀਂ ਕਰਦਾ ਜਦੋਂ ਤੁਸੀਂ ਇੱਕ ਦੇ ਨਾਮ ਦੇ ਨਾਲ ਲੱਗੇ ਹੋਏ।